ਓ ਚਲੋ ਘਰੋਂ ਘਰੀ, ਓ ਘਰੋਂ ਘਰੀ ਹੋ ਜਾ।
ਢਿੱਲ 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 ਖਿੱਚ।
ਢਿੱਲ ਦੇ ਢਿੱਲ।
ਓ ਚੱਲ।
ਓ ਚੱਲ, ਓ ਚੱਲ, ਓ ਘਰੋਂ ਘਰੀ ਹੋ ਜਾ।
ਸ਼ਾਹੀ ਮੈਂ ਉਹਨਾਂ ਪੇ ਜਾ ਕੇ
ਢਿੱਲ।
ਉਹ ਇਦਾਂ ਵੀ ਨਹੀਂ ਬੇਵਕੂਫਾਂ ਵਾਂਗੂ
ਉਹ ਕਰਦਾ ਦੇਖ ਕੀ।
ਓ ਚੱਲ।
ਓ ਚੱਲ, ਉਹ ਸਾਰਾ ਕੋਠਾ ਖਾਲੀ ਕਰ ਦੇਣਾ। ਚੱਲ। ਓਏ ਏਡੀ ਉੱਚੀ ਲਾਤਾ।
ਹੋਰ ਕੀ, ਦੇਖੋ ਪਤੰਗ, ਉਹ ਦੇਖੋ ਕਿੱਥੇ ਲਾਉਂਦਾ ਯਾਰ ਇਹਨੇ।
ਉਹ ਅਸਮਾਨੀ ਪਤੰਗ ਲਾਤਾ ਆ ਇਹਨਾਂ ਨੇ।
ਉਹਦੇ ਉੱਤੇ, ਉਹਦੇ ਇਹਨਾਂ ਨੂੰ ਨੀ ਦਿਖਣਾ, ਨਿਆਣਿਆਂ ਦੇ ਵਾਸਤੇ ਦੀ ਖੇਡ।
ਲਾਓ ਯਾਰ ਇਹਨੂੰ ਥੋੜਾ ਥੋੜਾ ਥੱਲੇ ਲਾਓ।
ਆ ਲਪੇਟਿਆ ਕੀ ਆ? ਕੁਛ ਵੀ ਨਹੀਂ। ਆ ਦੇਖ ਲਓ ਕਹਿੰਦੇ।
ਉਹ ਥੋੜਾ ਥੋੜਾ ਲਾਓ ਯਾਰ ਥੱਲੇ, ਇੰਨਾ ਨਾ ਉੱਚੀ ਲਾਓ। ਪਤਾ ਕੀ ਗੱਲ ਆ, ਮੁੜ ਕੇ ਭੋ ਹੋਇਆ ਉੱਤੋਂ ਹੀ ਜਾਣਾ। ਉਹ ਹਣੀ ਇਹਨੇ ਯਾਰ ਨਾਲ ਹੀ ਇਹਨੇ ਯਾਰ ਉਡਾ ਦੇਣਾ ਕਰ ਹਣੀ, ਉਡਾ ਦੇਣਾ ਹਣੀ ਇਹਨੇ। ਲਾ ਦੋ ਮਾੜਾ।